ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ, ਵੇਖਣਾ ਆਖਰ ਤੱਕ। ਔਰ ਅੱਜ ਦੋ ਵਿਸ਼ਿਆਂ ਦੇ ਮੈਂ ਤੁਹਾਡੇ ਰੂਬਰੂ ਹੋਇਆ, ਦੋ ਵਿਸ਼ੇ ਲੈ ਕੇ। ਇੱਕ ਹੈਗਾ ਵਿਦੇਸ਼ਾਂ ਦੀ ਧਰਤੀ ਤੇ ਪੰਜਾਬ ਵੱਲੋਂ ਕੀਤਾ ਜਾ ਰਿਹਾ ਪ੍ਰਵਾਸ, ਤੇ ਦੂਜੀ ਗੱਲ ਹੈਗੀ ਹੈ ਅਸ਼ਲੀਲਤਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਪ੍ਰਵਾਸ ਦੀ, ਤਾਂ ਪ੍ਰਵਾਸ ਜਿਹੜਾ ਹੈਗਾ ਇਹ ਮੁੱਢ ਕਦੀਮ ਤੋਂ ਹੁੰਦਾ ਆਇਆ ਦੋਸਤੋ, ਔਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਪ੍ਰਵਾਸ ਹੋਇਆ ਤੇ ਪ੍ਰਵਾਸ ਦੇ ਨਾਲ ਵਿਕਾਸ ਵੀ ਹੋਇਆ। ਪ੍ਰਵਾਸ ਜਿਹੜਾ ਹੈਗਾ ਉਹ ਪੰਛੀ ਵੀ ਪ੍ਰਵਾਸ ਕਰਦੇ ਆ, ਪਸ਼ੂ ਵੀ ਪ੍ਰਵਾਸ ਕਰਦੇ ਆ, ਇੱਕ ਤੋਂ ਦੂਜੇ ਥਾਂ ਚਲੇ ਜਾਂਦੇ ਆ। ਪਰ ਇਹ ਵੀ ਇਹਦੀ ਇੱਕ ਲਿਮਟ, ਇੱਕ ਸੀਮਤ ਦਾਇਰੇ ਦੇ ਵਿੱਚ ਹੁੰਦਾ ਹੈ। ਲੇਕਿਨ ਜਿਸ ਤਰ੍ਹਾਂ ਪਿਛਲੇ 20-25 ਸਾਲਾਂ ਤੋਂ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸ ਹੋ ਰਿਹਾ ਹੈ ਵਿਦੇਸ਼ਾਂ ਦੀ ਧਰਤੀ ਨੂੰ, ਉਹ ਪੂਰੇ ਭਾਰਤ ਜਾਂ ਹੋਰ ਉਹੋ ਜਿਹੇ ਦੇਸ਼ਾਂ ਤੋਂ ਵੀ ਅੱਗੇ ਹੈ ਪੰਜਾਬ, ਜਿੱਥੇ ਧੜਾਧੜ ਲੋਕ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਲੋਕ ਪ੍ਰਵਾਸ ਕਰ ਰਹੇ ਆ। ਪ੍ਰਵਾਸ ਦਾ ਕਾਰਨ ਅਕਸਰ ਇਹ ਜਿਹੜਾ ਹੁੰਦਾ ਹੈਗਾ, ਜਦੋਂ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਸੀਗੇ ਉਹ ਵੀ ਪ੍ਰਵਾਸ ਕਰਦੇ ਸੀ, ਉਹ ਵੀ ਵਿਦੇਸ਼ਾਂ ਦੀ ਧਰਤੀ ਨੂੰ ਜਾਂਦੇ ਸੀ, ਰੋਜੀ ਰੋਟੀ ਖਾਤਰ ਜਾਂਦੇ ਸੀ, ਕਿਉਂਕਿ ਉਹਨਾਂ ਦੇ ਹਾਲਾਤ ਜਿਹੜੇ ਸੀਗੇ ਉਸ ਸਮੇਂ ਦੇ ਹਾਲਾਤ ਜਿਹੜੇ ਸੀ ਉਹ ਬਹੁਤ ਮਾੜੇ ਹਾਲਾਤ ਹੁੰਦੇ ਸੀ, ਤਾਂ ਉਹ ਰੋਜੀ ਰੋਟੀ ਲਈ ਉੱਥੇ ਜਾਂਦੇ ਸੀਗੇ। ਲੇਕਿਨ ਅੱਜ ਜੇ ਪੰਜਾਬ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਲੋਕਾਂ ਦੇ ਹਾਲਾਤ ਮਾੜੇ ਨਹੀਂ ਹੈ। ਚੰਗੇ ਜ਼ਮੀਨ ਜਾਇਦਾਦਾਂ ਸਾਰਾ ਕੁਝ ਸਾਡੇ ਲੋਕਾਂ ਕੋਲ ਹੈਗਾ, ਰੁਜ਼ਗਾਰ ਹੈਗਾ, ਕੰਮ ਧੰਦੇ ਹੈਗੇ ਆ, ਪਰ ਇੰਨੀ ਕੋਈ ਮਜਬੂਰੀ ਨਹੀਂ ਹੈਗਾ ਪ੍ਰਵਾਸ ਜਿਹੜਾ ਕੀਤਾ ਜਾਵੇ। ਪਰ ਇੱਕ ਜਨੂੰਨ ਹੈਗਾ ਸਾਡੇ ਪੰਜਾਬ ਦੇ ਵਿੱਚ, ਤੇ ਉਸ ਜਨੂੰਨ ਦੇ ਵਿੱਚੋਂ ਦੋਸਤੋ ਇੱਕ ਜਿਹੜੀ ਚੀਜ਼ ਸਭ ਤੋਂ ਵੱਧ ਰੜਕਦੀ ਹੈ, ਉਹ ਜਦੋਂ ਅਕਸਰ ਅਸੀਂ ਦੇਖਦੇ ਹਾਂ, ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਸੋਸ਼ਲ ਮੀਡੀਆ ਦੀ ਵੀਡੀਓ ਦੇਖਦੇ ਹਾਂ, ਅਖਬਾਰਾਂ ਦੀਆਂ ਖਬਰਾਂ ਪੜ੍ਹਦੇ ਹਾਂ, ਹੋਰ ਸੁਣਦੇ ਹਾਂ, ਬੜਾ ਕੁਝ ਸੁਣਨ ਨੂੰ ਮਿਲਦਾ ਹੈਗਾ। ਖਾਸ ਕਰਕੇ ਜਿਹੜੀਆਂ ਕੁੜੀਆਂ ਸਾਡੇ ਪੰਜਾਬੀ ਜਾਂ ਹੋਰ ਲੈ ਲਓ ਵੀ ਕਿਸੇ ਵੀ ਵੰਡ ਜਿਹੜੇ ਭੇਜਦੇ ਨੇ ਬਾਹਰਲੇ ਦੇਸ਼ਾਂ ਨੂੰ, ਉਹਨਾਂ ਦੀਆਂ ਅਕਸਰ ਹੀ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ, ਇਹੋ ਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਉਹਨਾਂ ਦੇ ਹਾਲਾਤ ਜਿਹੜੇ ਆ ਬਹੁਤ ਬਦ ਤੋਂ ਬਦਤਰ ਨੇ। ਹੁਣ ਹੈਰਾਨੀ ਦੀ ਗੱਲ ਇਹ ਹੈ ਦੋਸਤੋ ਕਿ ਸਾਡੇ ਉਹ ਪੰਜਾਬੀ ਜਿਹੜੇ ਘਰੋਂ ਦੁਕਾਨ ਤੱਕ ਕੁੜੀ ਨੂੰ ਸੌਦਾ ਲੈਣ ਨਹੀਂ ਭੇਜਦੇ ਹੱਟੀ ਤੱਕ, ਉਹ ਲੋਕ ਆਪਣੀ ਬੇਟੀ ਨੂੰ, ਆਪਣੀ ਧੀ ਨੂੰ ਵਿਦੇਸ਼ਾਂ ਦੀ ਧਰਤੀ ਤੇ ਇਕੱਲੀ ਨੂੰ ਭੇਜ ਦਿੰਦੇ ਆ। ਤੇ ਫਿਰ ਉਹਦੇ ਬਹੁਤ ਸਾਰੇ ਕੁਝ ਇਸ ਤਰ੍ਹਾਂ ਦੇ ਆਉਂਦੇ ਨੇ ਵੀ ਜਿਹੜਾ ਉਹਨਾਂ ਦੇ ਹਾਲਾਤ ਹੈਗੇ ਆ। ਹੁਣ ਇਹ ਉਹ ਚੀਜ਼ਾਂ, ਉਹ ਖਬਰਾਂ, ਉਹ ਵੀਡੀਓਜ਼ ਕੱਲੀਆਂ ਮੈਂ ਨਹੀਂ ਦੇਖੀਆਂ, ਕੱਲੇ ਪੰਜਾਬ ਨੇ ਨਹੀਂ ਦੇਖਿਆ, ਉਹ ਪੂਰੀ ਦੁਨੀਆ ਦੇਖਦੀ ਹੈ। ਪਰ ਫਿਰ ਵੀ ਉਸ ਤੋਂ ਜਾਂ ਤਾਂ ਜਾਣ ਬੁੱਝ ਕੇ ਸਾਡੇ ਲੋਕ ਅਣਜਾਣ ਬਣ ਜਾਂਦੇ ਆ, ਤੇ ਵੀ ਕੋਈ ਗੱਲ ਨਹੀਂ, ਜਾਂ ਫਿਰ ਉਹਨਾਂ ਦੀ ਕੀ ਧਾਰਨਾ ਹੁੰਦੀ ਵੀ ਇਹ ਤਾਂ ਫਲਾਣੇ ਦੀ ਸੀਗਾ ਯਾਰ, ਬੱਚਾ ਸੀਗਾ ਫਲਾਣੇ ਦਾ, ਉਹ ਏਦਾਂ ਹੋ ਗਿਆ ਤੇ ਸਾਡੇ ਵਾਲਾ ਨਹੀਂ ਹੁੰਦਾ ਗਾ। ਸਰ, ਏਦਾਂ ਦੇ ਕੁਝ ਗਲਤਫਹਿਮੀ ਦਾ ਸ਼ਿਕਾਰ ਹੋ ਜਾਂਦੇ ਨੇ ਉਹ। ਹੁਣ ਇਸ ਤਰ੍ਹਾਂ ਦਾ ਇੱਕ ਅੱਜ ਕੱਲ੍ਹ ਵੀਡੀਓ ਬੜੀ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ ਦੋਸਤੋ। ਮੇਰੀ ਮਜਬੂਰੀ ਬਣ ਗਈ ਉਹ ਵੀਡੀਓ ਜਿਹੜੀ ਹੈਗੀ ਹੈ ਤੁਹਾਡੇ ਰੂਬਰੂ ਕਰਨ ਦੀ, ਵਰਨਾ ਮੈਂ ਇਹ ਚੀਜ਼ ਨੂੰ ਨਹੀਂ ਸੀ ਦਿਖਾਉਣਾ ਚਾਹੁੰਦਾ। ਪਰ ਇਹ ਤੁਹਾਡੇ ਦੇਖਣ ਨੂੰ ਇਸ ਕਰਕੇ ਮੈਂ ਕਰ ਰਿਹਾ ਹੈਗਾ ਦੋਸਤੋ, ਦਿਖਾ ਰਿਹਾ ਤੁਹਾਨੂੰ, ਕਿਉਂਕਿ ਵੈਸੇ ਤੁਸੀਂ ਦੇਖ ਹੀ ਚੁੱਕੇ ਹੋ, ਪੂਰੀ ਦੁਨੀਆ ਦੇਖ ਚੁੱਕੀ ਹੈ ਉਹਨੂੰ, ਮਿਲੀਅਨ ਦੇ ਵਿੱਚ ਵਿਊ ਨੇ ਉਹਨਾਂ ਦੇ। ਤਾਂ ਇਹ ਇੱਕ ਪੰਜਾਬੀ ਜੋੜਾ ਹੈਗਾ ਆ ਤੁਹਾਡੇ ਰੂਬਰੂ ਕੈਮਰੇ ਦੇ ਸਾਹਮਣੇ ਹੈ। ਤਕਰੀਬਨ 60-65 ਸਾਲ ਦਾ ਇਹ ਜਿਹੜਾ ਨੌਜਵਾਨ, ਆਪਣੇ ਬਜ਼ੁਰਗ ਹੈ, ਔਰ ਨੌਜਵਾਨ 25-30 ਸਾਲ ਦੀ ਕੁੜੀ ਇਹਦੇ ਨਾਲ ਹੈ। ਆਵਾਜ਼ ਮੈਂ ਬੰਦ ਕੀਤੀ ਹੋਈ, ਆਵਾਜ਼ ਨਹੀਂ ਮੈਂ ਸੁਣਾਊਂਗਾ, ਕਿਉਂਕਿ ਆਵਾਜ਼ ਸੁਣਨ ਲੱਗੇ ਮੈਨੂੰ ਵੀ ਬਹੁਤ ਸ਼ਰਮ ਆਈ ਸੀ। ਇਹਦੀ ਇੱਕ ਵੀਡੀਓ ਹੋਰ ਦੇਖ ਲਓ ਤੁਸੀਂ। ਇਹ ਵੀਡੀਓ ਕਿਹਦੀ? ਹੁਣ ਇਹਦੇ ਉੱਤੇ ਜਿਹੜਾ ਅਹਿਮ ਸਵਾਲ ਹੈ, ਜਿੱਥੋਂ ਤੱਕ ਹੈਗਾ ਕਿ ਇਹ ਜਿਹੜੀ ਵੀਡੀਓ ਹੈ, ਇਹ ਕਿਸੇ ਪੰਜਾਬ ਦੀ ਉਧਰ ਦੀ ਨਹੀਂ ਹੈ, ਵਿਦੇਸ਼ ਦੀ ਧਰਤੀ ਦੀ ਵੀਡੀਓ ਹੈ। ਹੁਣ ਇਹਨਾਂ ਦੋਨਾਂ ਦੀ ਉਮਰ ਦੇਖੀਏ ਤਾਂ ਇਹ ਆਪਸ ਵਿੱਚ ਪਿਓ ਧੀ ਲੱਗਦੇ ਆ, ਲੇਕਿਨ ਜੇ ਅਗਰ ਇਹਨਾਂ ਦੀ ਭਾਸ਼ਾ ਦੇਖੀਏ, ਇਹਨਾਂ ਦੀ ਗੱਲਬਾਤ ਦੇਖੀਏ, ਤਾਂ ਮੇਰਾ ਖਿਆਲ ਵੀ ਪਤੀ ਪਤਨੀ ਦੇ ਵਿੱਚ ਵੀ ਇਹੋ ਜਿਹੀ ਭਾਸ਼ਾ ਇਸਤੇਮਾਲ ਨਹੀਂ ਕੀਤੀ ਜਾਂਦੀ, ਯੂਜ਼ ਨਹੀਂ ਕੀਤੀ ਜਾਂਦੀ, ਜਿੱਦਾਂ ਦੀ ਭਾਸ਼ਾ ਇਹਦੇ ਵਿੱਚ ਬੋਲ ਰਹੇ ਆ। ਹੁਣ ਇੱਥੇ ਸਵਾਲ ਹੈ ਕਿ ਬਹੁਤ ਸਾਰੇ ਲੋਕ ਇਸ ਕੁੜੀ ਨੂੰ ਲਾਹਨਤਾਂ ਪਾ ਰਹੇ ਨੇ ਕਮੈਂਟਾਂ ਦੇ ਵਿੱਚ, ਇਹ ਕੁੜੀ ਬੜਾ ਗੰਦ ਬਕ ਰਹੀ ਹੈ, ਬੜੀ ਅਸ਼ਲੀਲਤਾ ਫੈਲਾ ਰਹੀ ਹੈ। ਔਰ ਵਾਕਈ ਕੁੜੀ ਗੰਦ ਬਕ ਰਹੀ ਹੈ, ਅਸ਼ਲੀਲਤਾ ਫੈਲਾ ਰਹੀ ਹੈ ਔਰ ਲਾਹਨਤਾਂ ਦੇ ਵੀ ਕਾਬਲ ਹੈਗਾ, ਪਰ ਉਹਦੇ ਪਿੱਛੇ ਦੀਆਂ ਉਹਦੀਆਂ ਮਜਬੂਰੀਆਂ ਕੀ ਨੇ? ਲਾਹਨਤਾਂ ਜਿਹੜੀਆਂ ਹੈਗੀਆਂ ਉਹ ਇਸ ਵਿਅਕਤੀ ਨੂੰ ਪੈਣੀਆਂ ਚਾਹੀਦੀਆਂ ਦੋਸਤੋ। ਸਿਰ ਤੇ ਨੀਲੀ ਦਸਤਾਰ ਸਜਾਈ ਹੋਈ ਹੈ ਔਰ ਉਸ ਦੀ ਬਾਪ ਦੀ ਉਮਰ ਦਾ ਵਿਅਕਤੀ ਹੈ ਜਿਹੜਾ ਇਹਨੂੰ ਲਈ ਫਿਰਦਾ ਹੈ।
ਲਾਹਨਤ ਇਸ ਬੰਦੇ ਨੂੰ ਹੋਣੀਆਂ ਚਾਹੀਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਬੰਦਾ ਉਸ ਪੱਗ ਦੇ ਰੱਖੀ ਬੈਠਾ ਸਿਰ ਦੇ ਉੱਤੇ, ਜਿਹੜੀ ਪੱਗ ਦੇ ਉੱਤੇ ਦੁਨੀਆ ਮਾਣ ਕਰਦੀ ਹੈ, ਜਿਹੜੀ ਚੀਜ਼ ਦੇ ਇਹ ਕੀਤਾ ਜਾਂਦਾ ਵੀ ਜੇਕਰ ਇੱਕ ਸਰਦਾਰ ਖੜਾ ਹੈ, ਦੁਨੀਆ ਇਹ ਗੱਲ ਕਹਿੰਦੀ ਵੀ ਸਰਦਾਰ ਖੜਾ ਤਾਂ ਉਹਦੇ ਬਰਾਬਰ ਖੜੀ ਸਾਡੀ ਧੀ ਭੈਣ ਸੇਫ ਹੈ, ਸਾਡੀ ਇੱਜ਼ਤ ਸੇਫ ਹੈ। ਲੇਕਿਨ ਇਹ ਜਿਹੇ ਸਰਦਾਰ ਸਿਰ ਤੇ ਦਸਤਾਰਾਂ ਸਜਾ ਕੇ ਤੇ ਕਿੱਦਾਂ ਜਲੂਸ ਕੱਢ ਰਹੇ ਨੇ ਸਾਡੇ ਪੰਜਾਬੀਆਂ ਦਾ ਤੇ ਸਾਡੇ ਸਿੱਖ ਹੋਣ ਦਾ। ਹੁਣ ਅਗਲੀ ਗੱਲ ਦੋਸਤੋ ਜਿਹੜਾ ਹੈਗਾ, ਇਹ ਕੁੜੀ ਵੀ ਕਿਸੇ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਬਾਹਰ ਗਈ ਹੈ, ਮਾਪਿਆਂ ਵੱਲੋਂ ਭੇਜੀ ਗਈ ਹੈ, ਸ਼ਾਇਦ ਇਹ ਸੋਚ ਕੇ ਕਿ ਸਾਡੀ ਕੁੜੀ ਇੱਕ ਵਾਰੀ ਬਾਹਰ ਜਾ ਕੇ ਸੈੱਟ ਹੋ ਗਈ, ਉੱਥੇ ਉਹਨੂੰ ਜਿਹੜਾ ਹੈਗਾ PR ਮਿਲ ਗਈ, ਪੱਕੀ ਹੋ ਗਈ, ਤਾਂ ਹੌਲੀ ਹੌਲੀ ਆਪਣੇ ਮੁੰਡੇ ਵੀ ਚਲੇ ਜਾਣਗੇ, ਫਿਰ ਆਪਾਂ ਵੀ ਚਲੇ ਜਾਵਾਂਗੇ। ਪਰ ਇਸ ਕੁੜੀ ਦੇ ਨਾਲ ਉੱਥੇ ਕੀ ਬੀਤ ਰਹੀ ਹੈ ਜਾਂ ਕਿਉਂ ਇਹੋ ਜਿਹਾ ਕੁਝ ਕਰ ਰਹੀ ਹੈ, ਇਹ ਤਾਂ ਇਹਨੂੰ ਪਤਾ ਹੋਣਾ ਹੈ। ਕਿਉਂਕਿ ਸਾਡੇ ਵਰਗਿਆਂ ਦਾ ਕੰਮ ਤਾਂ ਹੈਗਾ ਕਿ ਵੀਡੀਓ ਚੱਕੀਆਂ ਤੇ ਵੀਡੀਓ ਬਣਾਤੀਆਂ ਜਾਂ ਕਮੈਂਟ ਕਰਤੇ, ਪਰ ਉਸ ਵਿਅਕਤੀ ਦਾ ਕੀ ਕੀ ਹਾਲਤ ਨੇ, ਕੀ ਉਹਦੀਆਂ ਮਜਬੂਰੀਆਂ ਨੇ, ਉਹ ਉਸ ਵਿਅਕਤੀ ਨੂੰ ਹੀ ਪਤਾ ਹੁੰਦਾ, ਇਸ ਕੁੜੀ ਨੂੰ ਹੀ ਪਤਾ ਹੋਊਗਾ ਵੀ ਉਹਦੀਆਂ ਕੀ ਮਜਬੂਰੀਆਂ ਨੇ। ਪਰ ਘੱਟੋ ਘੱਟ ਜਿਹੜਾ ਉਹ 60 ਸਾਲ ਦਾ, 65 ਸਾਲ ਦਾ ਵਿਅਕਤੀ ਨਾਲ ਫਿਰਦਾ ਹੈ, ਉਹਦੀਆਂ ਕੋਈ ਮਜਬੂਰੀਆਂ ਨਹੀਂ ਹੈ। ਔਰ ਉਹ ਕੁੜੀ, ਉਹ ਵੀ ਪੰਜਾਬੀ ਹੈ ਔਰ ਕੁੜੀ ਵੀ ਪੰਜਾਬੀ ਹੈ। ਉਹ ਪੰਜਾਬੀ ਹੈ ਜਿਹਨੂੰ ਇੱਜ਼ਤ ਦੇ ਰਾਖੇ ਕਰਕੇ ਜਾਣਿਆ ਜਾਂਦਾ ਹੈ। ਹੁਣ ਇਹਨਾਂ ਗੱਲਾਂ ਦੀ ਜੇਕਰ ਉੱਥੇ ਦੀ ਕਰੀਏ, ਵਿਦੇਸ਼ ਦੀ ਧਰਤੀ ਦੇ ਉਹਨਾਂ ਗੋਰਿਆਂ ਨੂੰ ਜਾਂ ਉਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ, ਕਿਉਂਕਿ ਉਹਦਾ ਲੋਕ ਆਪ ਵੀ ਸਾਰਾ ਕੁਝ ਇਹੋ ਜਿਹਾ ਗੰਦ ਜਿਹੜਾ ਹੈਗਾ ਉਹ ਪਾਇਆ ਹੋਇਆ ਉਹਨਾਂ ਨੇ, ਮਤਲਬ ਉਹਦਾ ਕੱਪੜੇ ਵੀ ਪੂਰੇ ਨਹੀਂ ਪਾਉਂਦੇ ਤੇ ਇਹ ਭਾਸ਼ਾ ਜਿਹੜੀ ਅਸ਼ਲੀਲ ਭਾਸ਼ਾ ਵਰਤ ਰਹੇ ਆ। ਪਰ ਦੋਸਤੋ, ਜਦੋਂ ਸਿਰ ਤੇ ਪੱਗ ਹੋਵੇ ਨਾ, ਇਹ ਸਿਰ ਤੇ ਦਸਤਾਰ ਹੋਵੇ, ਉਦੋਂ ਬਹੁਤ ਫਰਕ ਪੈਂਦਾ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਹੁਣ ਕਰਨ ਵਾਲਾ ਇੱਕ ਹੁੰਦਾ ਦੋਸਤੋ। ਕਿਸੇ ਵੀ ਕਮਿਊਨਿਟੀ ਦੇ ਵਿੱਚ, ਚਾਹੇ ਉਹ ਕਿਸੇ ਵੀ ਮਜ਼ਹਬ ਨਾਲ ਸੰਬੰਧ ਰੱਖਦਾ ਹੈ, ਅਗਰ ਇੱਕ ਵਿਅਕਤੀ ਵੀ ਇਸ ਤਰ੍ਹਾਂ ਦੀ ਹਰਕਤ ਕਰਦਾ ਹੈ ਤਾਂ ਪੂਰੇ ਦਾ ਪੂਰਾ ਮਜ਼ਹਬ, ਪੂਰੇ ਦੀ ਪੂਰੀ ਕੌਮ ਜਿਹੜੀ ਹੈਗੀ ਆ, ਉਹ ਬਦਨਾਮ ਹੋ ਜਾਂਦੀ ਹੈ। ਹਾਲਾਂਕਿ ਕਸੂਰ ਇੱਕ ਵਿਅਕਤੀ ਦਾ ਹੁੰਦਾ ਹੈ। ਜਿਵੇਂ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਇੱਕ ਮੱਝ ਜਿਹੜੀ ਹੈਗੀ ਹੈ, ਉਹ ਲਿਬੜੀ ਹੋਈ ਸਾਰੀਆਂ ਮੱਝਾਂ ਨੂੰ ਲਬੇੜ ਦਿੰਦੀ ਹੈ। ਤੇ ਇਸੇ ਤਰ੍ਹਾਂ ਇਹੋ ਜਿਹੇ ਜਿਹੜੇ ਲੋਕ ਨੇ, ਉਹ ਪੂਰੀ ਦੀ ਪੂਰੀ ਕੌਮ ਨੂੰ ਬਦਨਾਮ ਕਰ ਦਿੰਦੇ ਆ। ਠੀਕ ਹੈ ਕਿ ਇਸ ਵਿਅਕਤੀ ਕੋਲੇ ਪੈਸਾ ਹੋਊਗਾ ਔਰ ਹੋ ਸਕਦਾ ਵੀ ਇਹ ਮਜਬੂਰ ਕੁੜੀ ਜਿਹੜੀ ਹੈਗੀ ਉਹਦੇ ਕੋਲ ਕੰਮ ਕਰਦੀ ਹੋਵੇ।
ਔਰ ਜਿਹੜੀ ਸਭ ਤੋਂ ਵੱਡੀ ਗੱਲ, ਇੱਥੇ ਪੱਕੇ ਹੋਣ ਦੇ ਚੱਕਰ ਦੇ ਵਿੱਚ ਤੇ ਸਾਰਾ ਕੁਝ ਹੋ ਸਕਦਾ ਉਹਨੂੰ ਮਜਬੂਰੀ 'ਚ ਕਰਨਾ ਪੈ ਰਿਹਾ ਹੋਵੇ, ਕਿਉਂਕਿ ਮੈਨੂੰ ਨਹੀਂ ਲੱਗਦਾ, ਮੇਰੀ ਸੋਚ ਨਹੀਂ ਇਸ ਚੀਜ਼ ਦੀ ਇਜਾਜ਼ਤ ਦਿੰਦੀ ਵੀ ਕੋਈ ਕੁੜੀ, 25-30 ਸਾਲ ਦੀ ਨੌਜਵਾਨ ਲੜਕੀ ਇੱਕ ਆਪਦੀ ਬਾਪ ਦੇ ਉਮਰ ਦੇ ਬੰਦੇ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਕਰੂਗੀ ਜਾਂ ਇਸ ਤਰ੍ਹਾਂ ਦੀਆਂ ਉਹ ਕਰੂਗੀ ਬਿਨਾਂ ਕਿਸੇ ਮਜਬੂਰੀ ਦੇ। ਸੋ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਆਪਣੀ ਗੱਲ ਜ਼ਰੂਰ ਦੱਸਣਾ ਦੋਸਤੋ। ਹੁਣ ਲਾਸਟ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਅਸ਼ਲੀਲਤਾ ਦੀ। ਅਕਸਰ ਆਪਾਂ ਦੇਖਦੇ ਹਾਂ ਕਿ ਇਕੱਲੇ ਘੱਟ ਕੱਪੜੇ ਪਾਉਣ ਨਾਲ, ਥੋੜ੍ਹੇ ਕੱਪੜੇ ਪਾਉਣ ਨਾਲ ਅਸ਼ਲੀਲਤਾ ਨਹੀਂ ਹੁੰਦੀ, ਭਾਸ਼ਾ ਬੋਲਣ ਨਾਲ ਅਸ਼ਲੀਲਤਾ ਨਹੀਂ ਹੁੰਦੀ। ਅਸ਼ਲੀਲਤਾ ਹਾਵ ਭਾਵ ਦੇ ਵਿੱਚ ਵੀ ਹੁੰਦੀ ਹੈ ਤੇ ਘੱਟ ਕੱਪੜਿਆਂ ਦੇ ਵਿੱਚ ਵੀ ਹੁੰਦੀ ਹੈ ਤੇ ਬੋਲਣ ਦੇ ਵਿੱਚ ਵੀ ਹੁੰਦੀ ਹੈ। ਹੁਣ ਅਸ਼ਲੀਲਤਾ ਜਿਹੜੀ ਹੈਗੀ ਆ, ਚਾਹੇ ਉਹ ਬੋਲਣ ਦੇ ਵਿੱਚ ਹੈ, ਚਾਹੇ ਉਹ ਹਾਵ ਭਾਵ ਦੇ ਵਿੱਚ ਹੈ, ਦੇਖਣ ਦੇ ਵਿੱਚ ਹੈ, ਘੱਟ ਕੱਪੜਿਆਂ ਦੇ ਵਿੱਚ ਹੈ, ਤਾਂ ਉਹ ਵੀ ਪੂਰਾ ਕੌਮ ਜਾਂ ਪੂਰੇ ਸਮਾਜ ਦੀ ਨਹੀਂ ਹੁੰਦੀ। ਉਹ ਇੱਕ ਵਿਅਕਤੀ ਦੀ, ਦੋ ਵਿਅਕਤੀ ਦੀ, ਜਾਂ ਕਹਿ ਲਓ ਕਿ 1% ਵਿਅਕਤੀਆਂ ਦੀ ਹੁੰਦੀ ਹੈ। ਉਹ ਵੀ ਉਹਦੀ ਇੱਥੇ ਮਾਨਸਿਕਤਾ ਦੇ ਵਿੱਚ ਪਈ ਹੈ ਅਸ਼ਲੀਲਤਾ। ਇਹ ਤਾਂ ਬਾਹਰੀ ਅਸ਼ਲੀਲਤਾ ਨਾ, ਕੱਪੜੇ ਘੱਟ ਪਾਏ ਜਾਂ ਆਪਾਂ ਭਾਸ਼ਾ ਉਦਾਂ ਦੀ ਯੂਜ਼ ਕੀਤੀ, ਜਿਵੇਂ ਵੀਡੀਓ ਦੇ ਵਿੱਚ ਭਾਸ਼ਾ ਯੂਜ਼ ਕੀਤੀ ਜਾ ਰਹੀ ਹੈ, ਜਾਂ ਸਾਡੇ ਹਾਵ ਭਾਵ, ਸਾਡੀ ਨਿਗਾਹ ਉਸ ਤਰ੍ਹਾਂ ਦੀ ਹੈਗੀ ਹੈ, ਤਾਂ ਇਹ ਸਾਰਾ ਕੁਝ ਹੋ ਕਿੱਥੋਂ ਰਿਹਾ ਹੈ? ਇੱਥੋਂ ਹੋ ਰਿਹਾ, ਇਸ ਬ੍ਰੇਨ ਦੇ ਵਿੱਚ। ਫਿਰ ਇੱਥੇ ਸਾਡੇ ਇਹ ਅਸ਼ਲੀਲਤਾ ਜਾਂ ਇਹ ਸਾਰਾ ਕਿਉਂ ਆਇਆ? ਇਹ ਸਾਰਾ ਕੁਝ ਸਾਡੇ ਕਿਉਂ ਆਇਆ ਹੈ? ਸਾਡੀ ਸੋਚਾਂ ਦੇ ਵਿੱਚ ਕਿਉਂ ਭਰਿਆ ਹੈ? ਅਸਲ ਦੇ ਵਿੱਚ ਉਹ ਜਿਹੜਾ ਆਲਾ ਦੁਆਲਾ ਹੈ ਸਾਡਾ, ਜਿਵੇਂ ਵਿਦੇਸ਼ ਦੀ ਧਰਤੀ ਦੇ ਲੋਕ ਰਹਿੰਦੇ ਆ, ਸਾਡੇ ਪੰਜਾਬੀ ਜਾਂਦੇ ਆ, ਉੱਥੇ ਜਾ ਕੇ ਜੋ ਕੁਝ ਦੇਖਦੇ ਆ ਤੇ ਫਿਰ ਉਹੋ ਜਿਹਾ ਕੁਝ ਉਹ ਕਰਦੇ ਆ। ਉਹ ਸਮੇਂ 'ਚ ਉਹ ਭੁੱਲ ਜਾਂਦੇ ਨੇ ਕਿ ਅਸੀਂ ਕਿਹੜੇ ਵਿਰਸੇ ਚੋਂ ਆਏ ਆ, ਕਿਹੜੇ ਮਜ਼ਹਬ ਚੋਂ ਆਏ ਆ, ਕਿਹੜੀ ਕੌਮ ਚੋਂ ਆਏ ਆ ਅਸੀਂ। ਤੇ ਫਿਰ ਇੱਕ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ, ਇਹ ਗੱਲਾਂ ਹੁੰਦੀਆਂ ਨੇ ਕਰਨ ਦੀਆਂ, ਇਹਦੀ ਵੀ ਇੱਕ ਹੱਦ ਹੁੰਦੀ ਹੈ, ਇੱਕ ਉਮਰ ਦੀ ਹੱਦ ਹੁੰਦੀ ਹੈ ਦੋਸਤੋ। ਅਕਸਰ ਕਿਹਾ ਜਾਂਦਾ ਵੀ 50 ਸਾਲ ਤੋਂ ਵੱਧ ਬੰਦਾ ਜਿਹੜਾ ਉਮਰ ਦਾ ਜਿਹੜਾ ਟੱਪ ਜਾਂਦਾ, ਸਿਆਣਾ ਹੋ ਜਾਂਦਾ ਹੈ। ਪਰ ਜੇ 60-65 ਸਾਲ ਦਾ ਵੀ ਹੋ ਕੇ ਐਦਾਂ ਦਾ ਗੰਦ ਪਾਵੇ, ਐਦਾਂ ਦੀ ਅਸ਼ਲੀਲਤਾ ਫੈਲਾਵੇ ਤੇ ਐਦਾਂ ਆਪਦੀਆਂ ਬੇਟੀਆਂ ਦੀਆਂ, ਬੇਟੀ ਸਮਾਨ ਕੁੜੀਆਂ ਦੇ ਨਾਲ ਇਹੋ ਜਿਹਾ ਕੁਝ ਕਰੇ, ਮੈਂ ਕੁਝ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ ਦੋਸਤੋ, ਤੁਸੀਂ ਆਪਣੇ ਕਮੈਂਟਾਂ 'ਚ ਵਿਚਾਰ ਦੇਣਾ, ਕਮੈਂਟ ਕਰਕੇ ਦੱਸਣਾ ਦੋਸਤੋ ਵੀ ਉਹਨਾਂ ਲਈ ਕੀ ਤੁਸੀਂ ਕਹਿਣਾ ਚਾਹੋਗੇ। ਹੁਣ ਜੋ ਵੀ ਹੈ, ਜਿੱਥੇ ਵੀ ਹੈ ਬੰਦਾ, ਘੱਟੋ ਘੱਟ ਇਹ ਪੰਜਾਬੀ ਕੌਮ ਨੂੰ ਜਾਂ ਕਹਿ ਲਓ ਵੀ ਇਸ ਦਸਤਾਰ ਨੂੰ ਤਾਰ-ਤਾਰ ਕਰ ਰਿਹਾ ਹੈ, ਦਾਗ ਲਾ ਰਿਹਾ ਦੋਸਤੋ, ਜੋ ਕਿ ਬਹੁਤ ਹੀ ਅਫਸੋਸਨਾਕ ਹੈ, ਕਿਉਂਕਿ ਕਿਸੇ ਵੀ ਕੌਮ ਦਾ ਭੱਠਾ ਬਿਠਾਉਣ ਵਾਲੇ ਕੌਮ ਦੇ ਵਿੱਚ ਹੀ ਹੁੰਦੇ ਆ ਔਰ ਇਹੋ ਜਿਹੇ ਲੋਕ ਹੀ ਹੁੰਦੇ ਆ ਜਿਹੜੇ ਕੌਮ ਨੂੰ ਧਰਾਤਲ ਤੇ ਲੈ ਜਾਂਦੇ ਆ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ। ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ ਦੋਸਤੋ। ਵੀਡੀਓ ਚੰਗੀ ਲੱਗੇ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ, ਤਾਂ ਕਿ ਇਹੋ ਜਿਹੀਆਂ ਜਾਣਕਾਰੀਆਂ ਜਿਹੜੀਆਂ ਹੈਗੀਆਂ ਤੁਹਾਡੇ ਰੂਬਰੂ ਹੁੰਦੀਆਂ ਰਹਿਣ। ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ ਜੀ।